ਹਾਂਜੀ ਦੋਸਤੋ, ਪੰਜਾਬ ਦੇ ਮੁਲਾਜ਼ਮਾਂ ਨੂੰ ਮਿਲ ਸਕਦੀ ਹੈ ਵੱਡੀ ਖੁਸ਼ਖਬਰੀ, ਕਿਉਂਕਿ ਲੁਧਿਆਣਾ ਪੱਛਮੀ ਚੋਣਾਂ ਤੋਂ ਪਹਿਲਾਂ ਪੰਜਾਬ ਸਰਕਾਰ ਦੀਆਂ ਲਗਾਤਾਰ ਮੀਟਿੰਗਾਂ, ਜਿਹੜੀਆਂ ਕੈਬਨਿਟ ਮੀਟਿੰਗਾਂ ਦੇ ਵਿੱਚ ਲਗਾਤਾਰ ਪੰਜਾਬ ਦੇ ਆਮ ਲੋਕਾਂ ਦੇ ਲਈ, ਹੋਰ ਵੱਖ-ਵੱਖ ਵਰਗਾਂ ਦੇ ਲਈ ਵੱਡੇ ਫੈਸਲੇ ਜਿਹੜੇ ਨੇ ਇਹ ਕੀਤੇ ਜਾ ਰਹੇ ਨੇ। ਆਮ ਲੋਕਾਂ ਨੂੰ ਵੀ ਖੁਸ਼ ਕੀਤਾ ਜਾ ਰਿਹਾ ਹੈ, ਪਰ ਕੀ ਪੰਜਾਬ ਰਾਜ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਮਿਲ ਸਕਦੀ ਹੈ ਵੱਡੀ ਖੁਸ਼ਖਬਰੀ? ਜਿਹੜੀ ਹੈ ਸੋਸ਼ਲ ਮੀਡੀਆ ਦੇ ਹਵਾਲੇ ਤੋਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਚਾਰ ਪਰਸੈਂਟ ਦੀ ਜਿਹੜੀ ਬਹਾਲੀ ਕਰਨ ਦੇ ਉੱਤੇ ਆ ਸਕਦਾ ਹੈ ਵੱਡਾ ਫੈਸਲਾ। ਸੋ ਦੋਸਤੋ, ਬਿਆਲੀ ਪਰਸੈਂਟ ਤੋਂ ਛਿਆਲੀ ਪਰਸੈਂਟ ਦੇ ਉੱਤੇ ਸਹਿਮਤੀ ਜਿਹੜੀ ਹੈ ਬਣਦੀ ਨਜ਼ਰ ਆ ਰਹੀ ਹੈ। ਕੀ ਹੈ ਪੂਰੀ ਅਪਡੇਟ, ਇਸ ਵੀਡੀਓ ਦੇ ਵਿੱਚ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਇੱਕ ਵੱਡੀ ਅਹਿਮ ਤੇ ਇੱਕ ਜਾਣਕਾਰੀ ਜਿਹੜੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਲੁਧਿਆਣਾ ਪੱਛਮੀ ਚੋਣਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਹਰਕਤ ਦੇ ਵਿੱਚ ਅਤੇ ਆਪਣਾ ਪੂਰਾ ਜ਼ੋਰ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ ਜਾਵੇ। ਸੋ ਲਗਾਤਾਰ ਚੋਣਾਂ ਦੇ ਚੱਲਦਿਆਂ ਜਿਹੜੀ ਕੈਬਨਿਟ ਮੀਟਿੰਗ ਦਾ ਦੌਰ ਹੈ, ਸੀਐਮ ਮਹਾਨ ਸੀਐਮ ਮਾਨ ਦੀ ਰਿਹਾਇਸ਼ ਜਿਹੜੀ ਹੈ ਉੱਥੇ ਉਸ ਦੀ ਜਗ੍ਹਾ ਤੇ ਦੱਸਿਆ ਜਾ ਰਿਹਾ ਹੈ ਕਿ ਹੋ ਰਿਹਾ ਹੈ। ਸੋ ਉਸ ਵਿਚਾਲੇ ਇੱਕ ਵੱਡੀ ਅਤੇ ਅਹਿਮ ਖਬਰ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਕਿ ਕਿ ਮੁਲਾਜ਼ਮਾਂ ਦੇ ਲਈ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਇੱਕ ਵੱਡੀ ਜਿਹੜੀ ਉਹ ਅਪਡੇਟ ਹੈ, ਕਿਉਂਕਿ ਪੰਜਾਬ ਸਰਕਾਰ ਮੁਲਾਜ਼ਮਾਂ ਨੂੰ ਵੀ ਖੁਸ਼ ਕਰ ਸਕਦੀ ਹੈ, ਜਿਹਦੇ ਤਹਿਤ ਚਾਰ ਪਰਸੈਂਟ ਡੀਏ ਦੀ ਕਿਸ਼ਤ ਦੀ ਬਹਾਲੀ, ਜੋ ਕਿ ਲੰਮੇ ਸਮੇਂ ਤੋਂ ਮੁਲਾਜ਼ਮਾਂ ਤੇ ਪੈਨਸ਼ਨਰ ਦੀ ਜਿਹੜੀ ਮੰਗ ਸੀ ਕਿ ਉਹਨਾਂ ਨੂੰ ਮਹਿੰਗਾਈ ਭੱਤਾ ਦਿੱਤਾ ਜਾਵੇ, ਡੀਏ ਦੀ ਕਿਸ਼ਤ ਦਿੱਤੀ ਜਾਵੇ। ਸੋ ਹੁਣ ਉਸ ਕਿਸ਼ਤ ਦੇ ਉੱਤੇ ਮੋਹਰ ਲੱਗਣ ਤੇ ਉੱਤੇ ਸੰਭਾਵਨਾ ਜਿਹੜੀ ਹੈ ਬਣਦੀ ਨਜ਼ਰ ਆ ਰਹੀ ਹੈ। ਹਾਲਾਂਕਿ ਕੋਈ ਵੀ ਅਧਿਕਾਰਿਕ ਪੁਸ਼ਟੀਕਰਨ ਤਾਂ ਨਹੀਂ ਹੈ, ਪਰ ਸੂਤਰ ਦੇ ਹਵਾਲੇ ਜਿਹੜੀ ਵੱਡੀ ਅਪਡੇਟ ਖਬਰ ਹੈ ਉਹ ਇਹ ਹੈ ਕਿ ਪੰਜਾਬ ਸਰਕਾਰ ਦੇ ਉੱਤੇ ਦਬਾਅ ਲਗਾਤਾਰ ਵਧਦਾ ਜਾ ਰਿਹਾ ਹੈ। ਸਕੱਤਰ ਦੇ ਮੁਲਾਜ਼ਮ ਲੀਡਰ ਦੇ ਗਲਿਆਰਿਆਂ ਦੇ ਵਿੱਚ ਨਿਕਲ ਕੇ ਆ ਰਹੀ ਹੈ। ਸਕੱਤਰ ਦੇ ਗਲਿਆਰਿਆਂ ਦੇ ਵਿੱਚ ਆ ਕੇ ਉਹਨਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ। ਵੱਡੀ ਗੱਲ ਇਹ ਸੀ ਕਿ ਪੰਜਾਬ ਸਕੱਤਰ ਦੇ ਨਵੇਂ ਪੁਰਾਣੇ ਹਰੇਕ ਵਿੰਗ ਦੇ ਜਿਹੜੇ ਮੁਲਾਜ਼ਮ ਲੀਡਰ ਸੀ ਉਹ ਇੱਕ ਪਲੇਟਫਾਰਮ ਤੇ ਨਜ਼ਰ ਆਏ ਔਰ ਅਠਾਰਾਂ ਜੂਨ ਨੂੰ ਜਿਹੜੇ ਹੈ ਰੈਲੀ ਕਰਨ ਦਾ ਐਲਾਨ ਕੀਤਾ ਹੈ। ਉਹਦੀ ਕਾਮਯਾਬੀ ਦੇ ਲਈ ਜਿਹੜਾ ਹੈ ਪੰਜਾਬ ਸਕੱਤਰ ਦੇ ਵਿੱਚ ਕੰਪੇਨ ਚਲਾਉਣ ਦਾ ਐਲਾਨ ਕਰ ਦਿੱਤਾ ਹੈ। ਦੱਸਣਯੋਗ ਹੈ ਕਿ ਪੰਜਾਬ ਸਕੱਤਰ ਦੇ ਮੁਲਾਜ਼ਮਾਂ ਨੇ ਸਿੱਧੀ ਧਮਕੀ ਦਿੱਤੀ ਹੈ ਕਿ ਅਲਟੀਮੇਟਮ ਦਿੱਤਾ ਹੈ ਕਿ ਪੰਜਾਬ ਸਰਕਾਰ ਨੂੰ ਵੀ ਜੇ ਸਰਕਾਰ ਨੇ ਜੇ ਤੁਰੰਤ ਉਹਨਾਂ ਦੀਆਂ ਮੰਗਾਂ ਨੂੰ ਜਿਹੜਾ ਪ੍ਰਵਾਨ ਨਾ ਕੀਤੀਆਂ, ਜਿਹਦੇ ਵਿੱਚ ਡੀਏ ਵੀ ਹੈ, ਜਿਸ ਦੇ ਵਿੱਚ ਪੁਰਾਣੀ ਪੈਨਸ਼ਨ ਵੀ ਹੈ ਤੇ ਪੰਜਾਬ ਸਕੇਲ ਦੇਣ ਦੀ ਗੱਲ ਵੀ ਹੈ, ਇਸ ਦੇ ਨਾਲ ਹੀ ਦੋ ਪੁਆਇੰਟ ਉਣਾਹਠ ਗੁਣਾਂਕ ਨਾਲ ਪੈਨਸ਼ਨ ਸੋਧਨ ਕਰਨ ਦੀ ਜਿਹੜੀ ਗੱਲ ਹੈ, ਇਸੇ ਤਰ੍ਹਾਂ ਪੰਦਰਾਂ ਇੱਕ ਪੰਦਰਾਂ ਦਾ ਜਿਹੜਾ ਨੋਟੀਫਿਕੇਸ਼ਨ ਰੱਦ ਕਰਨ ਦੀ ਗੱਲ ਹੈ। ਇਹ ਸਾਰੇ ਜਿਹੜੇ ਮੁੱਦੇ ਨੇ ਸਕੱਤਰ ਦੀਆਂ ਮੰਗਾਂ ਦੇ, ਉਹਦੇ ਲਈ ਇਹ ਅਲਟੀਮੇਟਮ ਦਿੱਤਾ ਗਿਆ ਹੈ। ਔਰ ਅੱਜ ਜਿਹੜੀ ਲੀਡਰਸ਼ਿਪ ਨੇ ਐਲਾਨ ਕਰ ਦਿੱਤਾ ਹੈ ਕਿ ਚਾਰ ਜੂਨ ਤੇ ਮਿੰਨੀ ਸਕੱਤਰ, ਪੰਜ ਜੂਨ ਨੂੰ ਮੇਨ ਸਕੱਤਰ ਦੇ ਜਿਹੜੀ ਰੈਲੀ ਦੀ ਤਿਆਰੀ ਜਿਹੜੀ ਉਹਨਾਂ ਨੇ ਰੈਲੀ ਕੀਤੀ ਹੀ ਕੀਤੀ ਹੈ।
ਕੰਪੇਨ ਜਿਹੜੀ ਮੁਹਿੰਮ ਚਲਾਈ ਗਈ ਹੈ। ਇਹ ਵੀ ਗੱਲ ਕਹਿ ਦਿੱਤੀ ਹੈ ਵੀ ਪੰਜ ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਕਿ ਅੱਜ ਤੱਕ ਜਿਹੜਾ ਬਕਾਇਦਾ ਤੌਰ ਤੇ ਪੰਜਾਬ ਸਕੱਤਰ ਦੇ ਮੁਲਾਜ਼ਮਾਂ ਨਾਲ ਉੱਚ ਪੱਧਰੀ ਮੀਟਿੰਗ ਨਹੀਂ ਸੱਦੀ, ਜਿਹਦੇ ਵਿੱਚ ਸਾਰੀਆਂ ਮੰਗਾਂ ਤੇ ਚਰਚਾ ਹੋਈ ਹੋਵੇ। ਇਸ ਕਾਰਨ ਹੁਣ ਸੰਘਰਸ਼ ਕਰਨਾ ਉਹਨਾਂ ਦੀ ਜਿਹੜੀ ਮਜਬੂਰੀ ਬਣ ਗਈ ਹੈ, ਜਿਸ ਦੇ ਚੱਲਦਿਆਂ ਹੁਣ ਬਿਆਲੀ ਪਰਸੈਂਟ ਡੀ ਏ ਤੋਂ ਛਿਆਲੀ ਪਰਸੈਂਟ ਡੀ ਏ ਕਰਨ ਦੀ ਉੱਤੇ ਸਹਿਮਤੀ ਜਿਹੜੀ ਹੈ ਬਣ ਸਕਦੀ ਹੈ। ਸੋ ਇੱਕ ਇਹ ਵੱਡੀ ਅਹਿਮ ਜਾਣਕਾਰੀ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਸੀ ਪੰਜਾਬ ਰਾਜ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਦੀ। ਹੁਣ ਦੇਖਣਾ ਇਹ ਹੋਏਗਾ ਕਿ ਫੈਸਲਾ ਕਦੋਂ ਤੱਕ ਹੋਵੇਗਾ। ਜੇਕਰ ਜੁਲਾਈ ਮਹੀਨੇ ਤੋਂ ਇਹ ਕਿਸ਼ਤ ਜਿਹੜੀ ਲਾਗੂ ਹੋ ਜਾਂਦੀ ਹੈ ਤਾਂ ਬਣਦਾ ਜਿਹੜਾ ਡੀਏ ਏਰੀਅਰ ਹੋਵੇਗਾ, ਉਸ ਦੇ ਉੱਤੇ ਕੋਈ ਵੀ ਫੈਸਲਾ ਜਿਹੜਾ ਆਵੇਗਾ। ਸੋ ਕੋਈ ਵੀ ਅਪਡੇਟ ਆਉਂਦੀ ਇਸ ਚੈਨਲ ਤੇ ਦਿੱਤੀ ਜਾਵੇਗੀ। ਧੰਨਵਾਦ ਜੀ।